ਇੱਕ ਪੈਟਰਨ ਬਣ ਗਿਆ ਪੰਜਾਬ ਦੇ ਅੰਦਰ ਜਿਹਦਾ ਜ਼ਿਕਰ ਦਾ ਉੱਠ ਕੇ ਵੀ ਮੇਰੀ ਭਾਵਨਾ ਹਰਟ ਹੋਈ ਹੈ ਤਾਂ ਮੈਂ ਆਪਣੇ ਆਪ ਇਹ ਸੌਦਾ ਲਾਣ ਵਾਲਾ ਜਿਹੜਾ ਕੰਮ ਚਾਲੂ ਹੈ ਨਾ ਸਭ ਥਿਸ ਇਜ਼ ਡੇਂਜਰਸ ਅਰੇ ਕੋਈ ਬੰਦਾ ਆਪਣੇ ਆਪ ਨੂੰ ਫਿਰ ਕੋਲਟਾਂ ਬੰਦ ਕਰ ਦਈਏ ਸਾਰੇ ਕੋ ਆਪਣੇ ਆਪ ਹੀ ਫੈਸਲਾ ਕਰਨ ਲੱਗੇ ਹੈ ਕਾਨੂੰਨ ਵੀ ਆਪਣੇ ਹੱਥ ਚ ਹੀ ਹੈ ਪੁਲਿਸ ਤਾਂ ਖੜੀ ਬਾਹਰ ਤਮਾਸ਼ਾ ਦੇਖ ਰਹੀ ਹੈ ਬਰਾਬਰ ਵੀ ਮੁੱਖ ਮੰਤਰੀ ਸਾਹਿਬ ਦਾ ਅਜੇ ਮੈਂ ਤਾਂ ਕਿਤੇ ਕੋਈ ਬਿਆਨ ਦੇਖਿਆ ਨਹੀਂ ਕੱਲ ਕੱਲ ਦੀ ਜਦੋਂ ਦੀ ਘਟਨਾ ਹੋਈ ਹੈ ਉਹ ਆਪਣੇ ਕਿਸੇ ਦੁਨੀਆ 'ਚ ਵਸ ਰਹੇ ਆ ਉਹਨਾਂ ਨੂੰ ਆਪਣੀ ਕੁਰਸੀ ਬਚਾਣ ਦੇ ਚੱਕਰ 'ਚ ਜਲੰਧਰ ਦੇ ਅੰਦਰ ਕੈਂਪ ਲਾ ਕੇ ਬੈਠੇ ਆ ਲੜਨ ਇਲੈਕਸ਼ਨ ਸਾਰੀ ਸਰਕਾਰ ਉੱਥੇ ਬੈਠੀ ਹੈ ਨਾ ਹੀ ਕੋਈ ਘਟੋ ਘਾਟੇ ਇੱਕ ਝੂਟੇ ਮਗਰਮਚੀ ਅंसू ਬਹਾ ਦਿੰਦੇ ਜੋ ਹੋ ਸਕਦਾ ਲੋਕਾਂ 'ਚ ਸਨੇਹਾ ਜਾਂਦਾ ਕੋਈ ਨਾ ਕੋਈ ਲੋਕਾਂ ਦਾ ਵਿਸ਼ਵਾਸ ਬਹਾਲ ਕਰਨ ਵਾਸਤੇ ਬਹੁਤ ਜ਼ਰੂਰੀ ਹੈ ਲਾਅ ਐਂਡ ਆਰਡਰ 'ਚੋਂ ਵਿਸ਼ਵਾਸ ਲੋਕਾਂ ਦਾ ਹੈ ਹੀ ਨਹੀਂ ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦਾ ਪਰਿਵਾਰ ਨਾਲ ਲਈ ਫਿਰਦਾ ਕਿਤੇ ਵੀ ਜਦੋਂ ਜਾਂਦੇ ਆ ਚਾਹੇ ਉਦਿਆਪੁਰ ਸ਼ਾਦੀਆਂ ਜੇ ਸਾਰੇ ਦੀ ਸਾਰੀ ਦਿੱਲੀ ਵੀ ਲਗਾ ਰੱਖੀ ਹੈ ਕਮਾਂਡੋ ਬਟਾਲੀਅਨ ਉਹਨਾਂ ਨੇ ਉੱਥੇ ਵੀ ਲਾ ਰੱਖੀ ਹੈ ਇਹਨਾਂ ਗੱਲਾਂ ਦੇ ਉੱਤੇ ਸਰਕਾਰ ਜਵਾਬ ਦੇਵੇ ਅਗਰ ਸਰਕਾਰ ਕੋਲ ਹੱਥ ਖੜੇ ਹੈ ਸਰਕਾਰ ਪੰਜਾਬ ਸਰਕਾਰ ਨਹੀਂ ਲੋਕਾਂ ਨੂੰ ਬੇਸਿਕ ਸਿਕਿਉਰਿਟੀ ਪ੍ਰੋਵਾਈਡ ਕਰਾ ਸਕਦੀ ਫਿਰ ਸੈਂਟਰ ਦਾ ਮਦਦ ਕਰਨ ਨੂੰ ਹਰ ਸਮਾਂ ਤਿਆਰ ਹੈ ਸੈਂਟਰ ਦਾ ਕੱਲ ਜੋ ਆ ਬਰਬਰਤਾ ਪੂਰਵਕ ਹਮਲਾ ਜਿਹੜਾ ਹੋਇਆ ਹੈ ਬਹੁਤ ਹੀ ਮੰਦ ਭਗ ਹੈ ਇਹਦੇ ਪਿੱਛੇ ਜਿੱਥੇ ਸਰਕਾਰ ਦੀ ਨਲਾਇਕੀ ਹੈ ਉੱਥੇ ਹੀ ਮੈਂ ਸਮਝਦਾ ਸਮਾਜ ਦੇ ਅੰਦਰ ਇੱਕ ਪ੍ਰਭਾਵ ਲੈ ਰਿਹਾ ਨਫ਼ਰਤ ਦਾ ਮਾਹੌਲ ਤੇ ਇਨਟੋਲਰੈਂਸ ਹੇਟਰੀਡ ਐਜ਼ ਵੈਲ ਐਜ਼ ਇਨਟੋਲਰੈਂਸ ਤੇ ਕਾਨੂੰਨ ਵਿਵਸਥਾ ਨਾਮ ਦੀ ਚੀਜ਼ ਇਸ ਸਰਕਾਰ ਦੀ ਨਲਾਇਕੀ ਕਰਕੇ ਖਤਮ ਹੀ ਹੈ ਹਰੇਕ ਕੋਈ ਆਦਮੀ ਆਪਣੇ ਆਪ ਕਾਨੂੰਨ ਆਪਣੇ ਹੱਥ ਚ ਲੈਣ ਦੀ ਜਿਸ ਤਰ੍ਹਾਂ ਇੱਕ ਫਿਰਥ ਪੈ ਗਈ ਹੈ ਪੰਜਾਬ ਦੇ ਅੰਦਰ ਬਹੁਤ ਹੀ ਦੁਰਭਾਗਿਆਪੂਰ ਬਹੁਤ ਹੀ ਮੰਦ ਭਾਗੀ ਹੈ ਉਹਦੇ ਨਾਲ ਸਮਾਜ ਦੇ ਪ੍ਰਤੀ ਸਮਾਜ ਵੱਲੋਂ ਜਿਸ ਤਰ੍ਹਾਂ ਇਨਸਾਨ ਨੂੰ ਇਸ ਕਿਸਮ ਦੇ ਕਦਮਾਂ ਨੂੰ ਕਿਸੇ ਵੀ ਕਿਸਮ ਦੀ ਵਾਇਲੈਂਸ ਆਫ ਇਨ ਐਨੀ ਫਾਰਮ ਉਹਨੂੰ ਜਿਹੜਾ ਪ੍ਰੋਤਸਾਹਨ ਦਿੱਤਾ ਜਾ ਰਿਹਾ ਹੈ ਗਲੋਰੀਫਾਈਂਗ ਵਾਇਲੈਂਸ ਉਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਇਹਦੇ ਵਾਸਤੇ ਮੈਂ ਸਮਝਦਾ ਜਿੱਥੇ ਸਰਕਾਰ ਜਾਗੇ ਆਪਣੀ ਜ਼ਿੰਮੇਵਾਰੀ ਸਮਝੇ ਕਾਨੂੰਨ ਵਿਵਸਥਾ ਸਭ ਤੋਂ ਪਹਿਲੀ ਜ਼ਰੂਰੀ ਮੁਢਲੀ ਮੈਂ ਸਮਝਦਾ ਉਹਦੇ ਬਾਅਦ ਬਾਕੀ ਸਭ ਦਾ ਝੂਟ ਹੈ ਉਹਦੇ ਸੈਕੰਡਰੀ ਹੈ ਚੀਜ਼ਾਂ ਸਭ ਤੋਂ ਪਹਿਲਾਂ ਜਦੋਂ ਤਾਈ ਲੋਕਾਂ ਦੀ ਜਾਨ ਮਾਲ ਸੁਰੱਖਿਤ ਨਹੀਂ ਬਾਕੀ ਗੱਲਾਂ ਅਧੂਰੀਆਂ ਹੀ ਕੋਈ ਉਹਨਾਂ ਦਾ ਮਾਇਨਾ ਨਹੀਂ ਸਰਕਾਰ ਉਸੇ ਵੀ ناکਾਮਯਾਬ ਸਾਬਿਤ ਹੋ ਰਹੀ ਹੈ ਬਾਰ ਬਾਰ ਇਸ ਕਿਸਮ ਦੇ ਵਾਕਿਆ ਪੰਜਾਬ ਦੇ ਅੰਦਰ ਜਿਸ ਕਿਸਮ ਦਾ ਇੱਕ ਜ਼ਹਿਰ ਪਨਪ ਰਿਹਾ ਹੈ ਮਨੂੰ ਆ ਮੇਰਾ ਵੀ ਦੁਰਭਾਗ ਹੈ ਵੀ ਮੈਂ ਆਪਣੇ ਰਾਜਨੀਤਿਕ ਜੀਵਨ ਦੇ ਅੰਦਰ ਮੰਨੂ ਪਹਿਲਾਂ ਬ੍ਰਿਗੇਡੀਅਰ ਗਗਨੇਜਾ ਜਿਸ ਤਰ੍ਹਾਂ ਮਰਡਰ ਹੋਇਆ ਜਲੰਧਰ ਦੇ ਅੰਦਰ ਜਿਸ ਤਰ੍ਹਾਂ ਸੂਰੀ ਦਾ ਅੰਮ੍ਰਿਤਸਰ ਚ ਹੁਣ ਪਿਛਲੇ ਦਿਨਾਂ ਦੇਖਣ ਨੂੰ ਮਿਲਿਆ ਉਹਦੇ ਬਾਅਦ ਪ੍ਰਭਾਕਰ ਦਾ ਜਿਸ ਤਰ੍ਹਾਂ ਮਰਡਰ ਕੀਤਾ ਗਿਆ ਨੰਗਲ ਦੇ ਅੰਦਰ ਹੁਣੇ 4 ਮਹੀਨੇ ਪਹਿਲਾਂ ਤੇ ਉਹਦੇ ਬਾਅਦ ਹੁਣ ਜਿਹੜਾ ਅਟੈਕ ਹੋ ਰਿਹਾ ਪੰਜਾਬ ਦੇ ਅੰਦਰ ਇਨਟੋਲਰੈਂਸ ਜਿਹੜੀ ਹੈ ਤੇ ਇੱਕ ਹੇਟ ਕਰਾਈਮ ਜਿਹੜਾ ਵਧ ਰਿਹਾ ਹੈ ਇਹਨੂੰ ਸਾਰੇ ਪੰਜਾਬ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਸਾਰੇ ਸਮਾਜ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਇਹਦੇ ਉੱਤੇ ਨਕੇਲ ਪਾਈਏ ਆ ਪੰਜਾਬ ਵਾਸਤੇ ਬਹੁਤ ਹੀ ਮੰਦ ਭਾਗੀ ਗੱਲ ਹੈ ਤੇ ਉਸ ਤੋਂ ਵੀ ਵੱਡੀ ਮੰਦ ਭਾਗੀ ਗੱਲ ਹੈ ਵੀ ਮੁੱਖ ਮੰਤਰੀ ਸਾਹਿਬ ਦਾ ਅਜੇ ਮੈਂ ਤਾਂ ਕਿਤੇ ਕੋਈ ਬਿਆਨ ਦੇਖਿਆ ਨਹੀਂ ਕੱਲ ਕੱਲ ਦੀ ਜਦੋਂ ਦੀ ਘਟਨਾ ਹੋਈ ਹੈ ਉਹ ਆਪਣੇ ਕਿਸੇ ਦੁਨੀਆ 'ਚ ਵਸ ਰਹੇ ਆ ਉਹਨਾਂ ਨੂੰ ਆਪਣੀ ਕੁਰਸੀ ਬਚਾਣ ਦੇ ਚੱਕਰ 'ਚ ਜਲੰਧਰ ਦੇ ਅੰਦਰ ਕੈਂਪ ਲਾ ਕੇ ਬੈਠੇ ਆ ਲੜਨ ਇਲੈਕਸ਼ਨ ਸਾਰੀ ਸਰਕਾਰ ਉੱਥੇ ਬੈਠੀ ਹੈ ਨਾ ਹੀ ਕੋਈ ਘਟੋ ਘਾਟੇ ਇੱਕ ਝੂਟੇ ਮਗਰਮਚੀ ਅंसू ਬਹਾ ਦਿੰਦੇ ਜੋ ਹੋ ਸਕਦਾ ਲੋਕਾਂ ਦਾ ਸਨੇਹਾ ਜਾਂਦਾ ਕੋਈ ਨਾ ਕੋਈ ਲੋਕਾਂ ਦਾ ਵਿਸ਼ਵਾਸ ਬਹਾਲ ਕਰਨ ਵਾਸਤੇ ਬਹੁਤ ਜ਼ਰੂਰੀ ਹੈ ਲਾਅ ਐਂਡ ਆਰਡਰ 'ਚੋਂ ਵਿਸ਼ਵਾਸ ਲੋਕਾਂ ਦਾ ਹੈ ਹੀ ਨਹੀਂ ਤੇ ਇਸ ਕਿਸਮ ਦੀ ਘਟਨਾ ਜਦੋਂ ਵਾਪਰਦੀ ਹੈ ਲੋਕਾਂ ਦਾ ਵਿਸ਼ਵਾਸ ਸਰਕਾਰ ਤੋਂ ਮੁੱਖ ਮੰਤਰੀ ਭਗਵੰਦ ਮਾਨ ਜੀ ਦੀ ਕਾਰਗੁਜ਼ਾਰੀ ਤੋਂ ਬਿਲਕੁਲ ਉੱਠ ਚੁੱਕਿਆ ਹੈ ਤੇ ਮੈਂ ਸਮਝਦਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਇਸ ਨਫ਼ਰਤ ਨੂੰ ਖਤਮ ਕਰਨ ਦੀ ਇਸ ਕਿਸਮ ਦੇ ਜਿਹੜੇ ਕਾਨੂੰਨ ਨੂੰ ਆਪਣੇ ਹੱਥ ਲੈਣ ਦੀ ਇੱਕ ਚੱਲੀ ਹੋਏ ਉਹਨੂੰ ਖਤਮ ਪਾਈ ਜਾਵੇ ਜਾਕਰ ਤਾਂ ਜਿਹੜੀ ਪੰਜਾਬ ਦੀਆਂ ਸੁਰੱਖਿਆ ਫੋਰਸਾਂ ਫੇਲ ਹੋ ਜਾਂਦੀਆਂ ਨੇ ਕਿ ਪੰਜਾਬ ਦੇ ਗਨਮਾਂ ਜਿਹੜੇ ਫੇਲ ਹਰ ਵਾਰ ਸਟੇ ਕਲੀ ਸੈਂਟਰਲ ਸਕਿਉਰਿਟੀਆਂ ਦਿੱਤੀਆਂ ਜਾਣੀਆਂ ਨੇ ਜਿਹੜੇ ਜਿਹਨਾਂ ਨੂੰ ਥੈਟ ਹੈ ਹਿੰਦੂ ਪਰਸਨ ਤੋਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦਾ ਜਿਨ੍ਹਾਂ ਨੂੰ ਥੈਟ ਆ ਇੱਥੇ ਦੀ ਪੁਲਿਸ ਤਾਂ ਫੇਲ ਹੋ ਚੁੱਕਿਆ ਚਾਰੇ ਪਾਸੇ ਦੇਖੋ ਜਦੋਂ ਅੰਮ੍ਰਿਤਸਰ ਦੇ ਅੰਦਰ ਮਿਸਟਰ ਸੂਰੀ ਦਾ ਉਹਨਾਂ ਦੇ ਮਰਡਰ ਹੋਇਆ ਉਥੇ ਦਾ ACP ਨਾਲ ਖੜਾ ਸੀਗਾ ਤੇ 12-13 ਸਕਿਉਰਿਟੀ ਫੋਰਸਿਸ ਨਾਲ ਸੀਗੀਆਂ ਸਾਬ ਕੱਲ ਜੋ ਕੋਈ ਵੀਡੀਓ ਜਿਹੜਾ ਦੇਖਿਆ ਉਹਦੇ ਵਿੱਚ ਵੀ ਇਸ ਕਿਸਮ ਦਾ ਹੀ ਹੈ ਪਰ ਇਹਦੇ ਵਾਸਤੇ ਸਟੇਟ ਗਵਰਨਮੈਂਟ ਨੂੰ ਅਗਰ ਕੋਈ ਮਜਬੂਰੀ ਹੈ ਸਟੇਟ ਗਵਰਨਮੈਂਟ ਦੀ ਜਾਂ ਸਟੇਟ ਗਵਰਨਮੈਂਟ ਕੋਲ ਪ੍ਰੋਪਰਲੀ ਟ੍ਰੇਨਡ ਇਸ ਕਿਸਮ ਦੇ ਸਕਿਉਰਿਟੀ ਆਫਿਸਰਜ਼ ਨਹੀਂ ਹੈ ਜਾਂ ਜਿਹੜੇ ਹੈਗੇ ਉਹ ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦਾ ਪਰਿਵਾਰ ਨਾਲ ਲਈ ਫਿਰਦਾ ਕਿਤੇ ਵੀ ਜਦੋਂ ਜਾਂਦੇ ਐ ਚਾਉਂਦੇ ਆ ਪੁਰ ਸਾਧੀਆਂ ਜੇ ਸਾਰੀ ਜੀ ਸਾਰੀ ਦਿੱਲੀ ਵੀ ਲਗਾ ਰੱਖੀ ਐ ਕਮਾਂਡੋ ਬਟਾਲੀਅਨ ਉਹਨੇ ਉੱਥੇ ਵੀ ਲਾ ਰੱਖੀ ਐ ਇਹਨਾਂ ਗੱਲਾਂ ਦੇ ਉੱਤੇ ਸਰਕਾਰ ਜਵਾਬ ਦੇਵੇ ਅਗਰ ਸਰਕਾਰ ਕੋਲ ਹੱਥ ਘੜੇ ਸਰਕਾਰ ਪੰਜਾਬ ਸਰਕਾਰ ਨਹੀਂ ਲੋਕਾਂ ਨੂੰ ਬੇਸਿਕ ਸਿਕਿਉਰਿਟੀ ਪ੍ਰੋਵਾਈਡ ਕਰਾ ਸਕਦੀ ਫਿਰ ਸੈਂਟਰ ਦਾ ਮਦਦ ਕਰਨ ਨੂੰ ਹਰ ਸਮਾਂ ਤਿਆਰ ਹੈ ਸੈਂਟਰ ਨੇ ਸੈਂਕੜੇ ਲੋਕਾਂ ਨੂੰ ਦਿੱਤੀ ਹੈ ਜਿਹੜਾ ਹਿੰਦੂੀ ਦਾ ਸੈਟ ਉਹਨਾਂ ਲਈ ਕੁਝ ਕਰੂਗੀ ਕਿ ਨਹੀਂ ਕਰੂਗੀ ਜਿਸ ਤਰ੍ਹਾਂ ਦੇਖੋ ਕਿਸੇ ਇਹਦੇ ਵਿੱਚ ਮੈਂ ਸਮਝਾਂ ਪੂਰੇ ਸਮਾਜ ਨੂੰ ਥ੍ਰੈਟ ਐ ਆ ਜਿਹੜੇ ਹੇਟ ਕਰਾਈਮ ਹੋ ਰਿਹਾ ਜਿਹੜੇ ਤੁਸੀਂ ਪਿੰਪੁਆਇੰਟ ਕਰ ਰਹੇ ਹੋ ਦੈਟ ਇਜ਼ ਡੈਫੀਨਿਟਲੀ देयर इज ਅ ਕਮਿਨਲ ਐਂਗਲ ਟੂ ਇਟ ਆਲਸੋ ਪਰ ਉਹਦੇ ਉੱਤੇ ਉੱਠ ਕੇ ਸਾਰਿਆਂ ਦੀ ਜਿਹੜੀ ਹੈ ਸਿਕਿਉਰਿਟੀ ਜਿਹੜੇ ਮੈਂ ਕਹਿ ਰਿਹਾ ਜਾਨ ਮਾਲ ਦੀ ਸੁਰੱਖਿਆ ਬਹੁਤ ਜ਼ਰੂਰੀ ਹੈ ਇਹ ਕੇਂਦਰ ਦੇ ਵਾਸਤੇ ਜੋ ਵੀ ਕਦਮ ਜ਼ਰੂਰੀ ਹੋਏ ਜਰੂਰ ਚੱਕੂਗਾ ਜੀ ਸਰ ਜਕਰ ਸਾਹਿਬ ਤੁਸੀਂ ਕਹਿ ਵੀ ਕੁਝ ਸਿੱਖਿਆ ਇਥੇ ਪ੍ਰਸਾਧ ਕਰ ਰਹੀ ਹੈ ਇਸ ਤਰ੍ਹਾਂ ਦੀ ਕ੍ਰਾਈਮ ਬਣਦੀ ਹੈ ਕਿਹੜੀ ਸਿੱਖਿਆ ਲਈ ਸਮਾਜ ਵਿੱਚ ਸ਼ਕਤੀ ਨਹੀਂ ਗਿਆ ਜੀ ਮੈਂ ਕਹਾ ਸਮਾਜ ਦੇ ਅੰਦਰ ਕੁਝ ਲੋਕ ਹੈ ਜਿਹੜੇ ਇਹਨੂੰ ਗਲੋਰੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਤੁਸੀਂ ਬਾਰ ਬਾਰ ਘਟਨਾਵਾਂ ਦੇਖੀਆਂ ਵਹਿ ਰਹੇ ਹਰ ਇੱਕ ਕਿਸਮ ਦਾ ਵਾਇਲੈਂਸ ਉਹ ਜ਼ਰੂਰੀ ਨਹੀਂ ਵੀ ਕੋ ਤਲਵਾਰਾਂ ਨਾਲ ਜਾਂ ਗੋਲੀ ਨਾਲ ਜਾਂ ਕੋਈ ਜਿਸ ਤਰ੍ਹਾਂ ਦੇ ਵੀ ਐਕਸ਼ਨ ਸਾਹਮਣੇ ਆ ਰਹੇ ਹੈ ਉਹ ਆਦੀ ਕਿਸ ਤਰ੍ਹਾਂ ਕਿਤੇ ਉਹਨਾਂ ਦੇ ਬਾਰੇ ਕਿਹੜੀ ਹੋਣਾ ਹੈ ਪਕੜੇ ਜਾਣਗੇ ਸਭ ਮਸਲਾ ਸਿਰਫ ਇਹ ਦੋਆਂ ਦਾ ਪਕੜ ਨਾਲ ਹੱਲ ਨਹੀਂ ਹੋਣਾ ਜੀ ਇੱਕ ਪੈਟਰਨ ਬਣ ਗਿਆ ਪੰਜਾਬ ਦੇ ਅੰਦਰ ਜਿਹਦਾ ਜ਼ਿਕਰ ਦਾ ਉੱਠ ਕੇ ਵੀ ਮੇਰੀ ਭਾਵਨਾ ਹਰਟ ਹੋਈ ਹੈ ਤਾਂ ਮੈਂ ਆਪਣੇ ਆਪ ਇਹ ਸੌਦਾ ਲਾਣ ਵਾਲਾ ਜਿਹੜਾ ਕੰਮ ਚਾਲੂ ਹੈ ਨਾ ਸਭ ਥਿਸ ਇਜ਼ ਡੇਂਜਰਸ ਹਰੇ ਕੋਈ ਬੰਦਾ ਆਪਣੇ ਆਪ ਨੂੰ ਫਿਰ ਕੋਲਟਾਂ ਬੰਦ ਕਰ ਦਈਏ ਸਾਰੇ ਕੋ ਆਪਣੇ ਆਪ ਹੀ ਫੈਸਲਾ ਕਰਨ ਲੱਗੇ ਹੈ ਕਾਨੂੰਨ ਵੀ ਆਪਣੇ ਹੱਥ ਚ ਹੀ ਹੈ ਪੁਲਿਸ ਤਾਂ ਖੜੀ ਬਾਹਰ ਤਮਾਸ਼ਾ ਦੇਖ ਰਹੀ ਹੈ ਬਰਾਬਰ ਸਮੂਹ ਅਗੂਸਲੀ ਇਹ ਕਿਤੇ ਨ ਕਿਤੇ ਇਸ ਸਿਸਟਮ 'ਚ ਵੀ ਕਮੀ ਹੈ ਤੇ ਸਮਾਜ ਦੇ ਅੰਦਰ ਵੀ ਕਿਤੇ ਨ ਕਿਤੇ ਇੱਕ ਬਹੁਤ ਵੱਡਾ ਨਫਰਤ ਜਦੋਂ ਮੈਂ ਕਹਿ ਰਿਹਾ ਨਫਰਤ ਪਨਪਰੀ ਹੈ ਸਾਹਿਬ ਇਹ ਲੋਕ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਆਗੂ ਬਣੇ ਫਿਰਦੇ ਐ ਕੋਈ ਵੀ ਕਿਸੇ ਆਪਣੇ ਰੂਪ ਦੇ ਅੰਦਰ ਉਹ ਜਿਹੜੇ ਨਫਰਤ ਬੀਜਦੇ ਐ ਸਾਹਿਬ ਨਫਰਤ ਦੀ ਫਸਲ ਤਾਂ ਇਸ ਤਰ੍ਹਾਂ ਹੀ ਕੱਟੀ ਜਾਊਗੀ ਥੈਂਕ ਯੂ ਸਰ ਥੈਂਕ ਯੂ